ਇਸ ਤਰ੍ਹਾਂ ਹੈ, ਅੱਜ ਜਿਸ ਤਰ੍ਹਾਂ ਇਲੈਕਸ਼ਨ ਕਮਿਸ਼ਨ ਪੰਜਾਬ ਨੇ ਅਨਾਉਂਸਮੈਂਟ ਕੀਤੀ ਹੈ ਕਿ ਆਉਣ ਵਾਲੀ ਇੱਕੀ ਦਸੰਬਰ ਨੂੰ ਤਮਾਮ ਨਗਰ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਪੰਜਾਬ 'ਚ ਹੋਣ ਜਾ ਰਹੀਆਂ। ਸਾਡੇ ਜਿਹੜੇ ਭੁਲੱਥ ਅਸੈਂਬਲੀ ਕੰਸਟੀਚੁਐਂਸੀ ਹੈ, ਜਿੱਥੇ ਸਾਡੇ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨ ਜੀ ਮੇਰੇ ਨਾਲ ਹੈ, ਇਹਨਾਂ ਦੇ ਜਿਹੜੇ ਹਲਕੇ 'ਚ ਚਾਰ ਨਗਰ ਪੰਚਾਇਤਾਂ ਦੇ ਇਲੈਕਸ਼ਨ ਹੈ, ਉਹਨੂੰ ਲੈ ਕੇ ਅਸੀਂ ਅੱਜ ਇੱਕ ਮੀਟਿੰਗ ਇੱਥੇ ਰੱਖੀ ਹੈ, ਬੇਗੋਵਾਲ ਦੀ, ਢਿਲਵਾਂ ਬਲਾਕ ਦੀ, ਆਪਣਾ ਨਡਾਲਾ ਤੇ ਭੁਲੱਥ, ਤਾਂ ਕਿ ਜਿਹੜੇ ਸਾਡੇ ਆਉਣ ਵਾਲੇ ਕੈਂਡੀਡੇਟ ਹੈ ਉਹਨਾਂ ਨਾਲ ਵਿਚਾਰ ਵਿਮਰਸ਼ ਤੇ ਜਿਹੜੀ ਉਹਨਾਂ ਦੀ ਤਿਆਰੀ ਹੈ ਤੇ ਆਉਣ ਵਾਲੀਆਂ ਚੋਣਾਂ ਜਿੱਤਣੀਆਂ ਕਿਸ ਤਰ੍ਹਾਂ ਹੈ, ਸਰਕਾਰ ਨੇ ਜਿਹੜੀਆਂ ਹੁਣ ਤੱਕ ਕੰਮ ਲੋਕਾਂ ਦੀ ਬਿਹਤਰੀ ਲਈ ਕੀਤੇ ਆ, ਜੋ ਕਾਰਗੁਜ਼ਾਰੀਆਂ ਸਰਕਾਰ ਦੀਆਂ, ਉਹਨਾਂ ਨੂੰ ਘਰ ਘਰ ਤੱਕ ਪਹੁੰਚਾਉਣਾ ਔਰ ਨਗਰ ਪੰਚਾਇਤਾਂ 'ਚ ਵੀ ਜਿਹੜੀ ਆਮ ਆਦਮੀ ਪਾਰਟੀ ਦੇ ਸਾਰੇ ਕੈਂਡੀਡੇਟ ਜਿੱਤਣ, ਉਹਦੇ ਲਈ ਪਾਰਟੀ ਨੇ ਮੇਰੀ ਭੁਲੱਥ ਵਿਧਾਨ ਸਭਾ 'ਚ ਡਿਊਟੀ ਲਾਈ ਹੈ। ਸੋ ਅੱਜ ਅਸੀਂ ਤਮਾਮ ਪਾਰਟੀ ਦੇ ਸਾਰੇ ਸਾਥੀਆਂ ਨਾਲ, ਹੋਣ ਵਾਲੇ ਕੈਂਡੀਡੇਟ ਸਾਹਿਬਾਨਾਂ ਨਾਲ, ਸਾਡੇ ਹਲਕਾ ਇੰਚਾਰਜ ਔਰ ਅਸੀਂ ਗੱਲਬਾਤ ਕਰ ਰਹੇ ਹਾਂ ਔਰ ਇਲੈਕਸ਼ਨ ਦੀ ਤਿਆਰੀਆਂ ਨੂੰ ਲੈ ਕੇ ਚਰਚਾ ਕਰ ਰਹੇ ਹਾਂ।
ਅਹ ਪੰਜਾਬ ਦੇ ਵਿੱਚ ਕਿਵੇਂ ਦੇ ਨਤੀਜੇ ਦੀ ਆਸ ਕਰਦੀ ਆਮ ਆਦਮੀ ਪਾਰਟੀ?
ਕਿਵੇਂ ਦੀ?
ਪੰਜਾਬ ਦੇ ਵਿੱਚ ਆ ਸਰਕਾਰ ਕਿਵੇਂ ਦਾ ਰਿਜ਼ਲਟ ਦੇਖਣਾ ਚਾਹੁੰਦੀ?
ਦੇਖੋ, ਇਸ ਤਰ੍ਹਾਂ ਹੈ, ਤਕਰੀਬਨ ਢਾਈ ਪੌਣੇ ਤਿੰਨ ਸਾਲ ਹੋ ਗਏ ਆ ਭਗਵੰਤ ਮਾਨ ਜੀ ਦੀ ਸਰਕਾਰ ਨੂੰ। ਮਾਨ ਸਾਹਿਬ ਦੀ ਸਰਕਾਰ ਨੇ ਜਿੱਥੇ ਰੋਜ਼ਗਾਰ ਦਿੱਤਾ ਹੈ ਪੰਜਾਹ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਤੇ, ਕੋਈ ਰਿਸ਼ਵਤ ਨਹੀਂ, ਕੋਈ ਭਾਈ ਭਤੀਜਾਵਾਦ ਨਹੀਂ, ਕਾਬਲੀਅਤ ਤੇ ਬੱਚਿਆਂ। ਇਸੇ ਤਰੀਕੇ ਨਾਲ ਨਹਿਰੀ ਪਾਣੀ ਟੇਲਾਂ ਤੱਕ ਪਹੁੰਚਾਉਣਾ, ਤਮਾਮ ਜਿਹੜੀ ਕਰਪਸ਼ਨ ਹੋ ਰਹੀ ਸੀ ਵੱਖ-ਵੱਖ ਦਫ਼ਤਰਾਂ 'ਚ ਉਹਨੂੰ ਰੋਕਿਆ। ਵੈਂਡੇਟਾ ਪੋਲਿਟਿਕਸ ਅਸੀਂ ਖਤਮ ਕੀਤੀ ਹੈ, ਨਹੀਂ ਤੇ ਅਕਾਲੀ ਆ ਜਾਣ ਤੇ ਕਾਂਗਰਸੀਆਂ ਤੇ ਪਰਚੇ, ਕਾਂਗਰਸੀਆਂ ਨੇ ਅਕਾਲੀਆਂ ਤੇ ਪਰਚੇ, ਪਿੰਡਾਂ 'ਚ ਧੜੇਬਾਜ਼ੀਆਂ ਖਤਮ ਕੀਤੀਆਂ। ਤੁਸੀਂ ਦੇਖਿਆ ਹੋਣਾ ਪਿੱਛੇ ਜੇ ਜਿਹੜੀਆਂ ਪੰਚਾਇਤ ਇਲੈਕਸ਼ਨਾਂ ਵੀ ਹੋਈਆਂ, ਮੈਜੋਰਿਟੀ ਆਫ ਜਿਹੜੇ ਸਰਪੰਚ ਸਾਹਿਬਾਨ ਹੈ ਉਹ ਸਹਿਮਤੀ ਨਾਲ ਬਣੇ ਆ ਔਰ ਭਗਵੰਤ ਮਾਨ ਜੀ ਦਾ, ਆਮ ਆਦਮੀ ਪਾਰਟੀ ਦਾ ਇਹ ਮੰਨਣਾ ਹੈ ਕਿ ਪਿੰਡਾਂ 'ਚ ਧੜੇਬਾਜ਼ੀ ਖਤਮ ਹੋਣੀ ਚਾਹੀਦੀ। ਉਸੇ ਤਰੀਕੇ ਨਾਲ ਸ਼ਹਿਰਾਂ ਦਾ ਬਿਹਤਰ ਵਿਕਾਸ ਹੋਵੇ, ਉਹਦੇ ਲਈ ਆਮ ਆਦਮੀ ਪਾਰਟੀ ਇਸ ਜਿਹੜੀ ਚੋਣ ਹੈ ਇੱਕੀ ਦਸੰਬਰ ਵਾਲੀ, ਉਹਨੂੰ ਬਹੁਤ ਸੀਰੀਅਸਲੀ, ਗੰਭੀਰਤਾ ਨਾਲ ਲੈ ਰਹੀ ਹੈ। ਸਾਫ਼ ਸੁਥਰੇ ਅਕਸ ਵਾਲੇ ਕੈਂਡੀਡੇਟ ਇਲੈਕਸ਼ਨ ਲੜਨ ਔਰ ਜਿੱਤਣ, ਤਾਂ ਕਿ ਉਹ ਆਪਣੇ ਆਪਣੇ ਨਗਰ ਪੰਚਾਇਤਾਂ 'ਚ, ਆਪਣੇ ਆਪਣੇ ਸ਼ਹਿਰਾਂ 'ਚ, ਵਾਰਡਾਂ 'ਚ ਚੰਗਾ ਵਿਕਾਸ ਕਰਨ, ਉਹਦੇ ਲਈ ਪਾਰਟੀ ਕੰਮ ਕਰ ਰਹੀ ਹੈ। ਤਾਂ ਢਾਈ ਪੌਣੇ ਤਿੰਨ ਸਾਲ ਦੀ ਤਮਾਮ ਕਾਰਗੁਜ਼ਾਰੀਆਂ ਜਿਹੜੀਆਂ ਸਾਡੀਆਂ ਲੋਕਾਂ ਲਈ ਕੀਤੇ ਗਏ ਕੰਮਾਂ ਨੂੰ ਲੈ ਕੇ ਅਸੀਂ ਘਰ ਘਰ ਜਾਵਾਂਗੇ ਔਰ ਸ਼ਹਿਰਾਂ ਦੇ ਵਿਕਾਸ ਲਈ ਆਮ ਆਦਮੀ ਪਾਰਟੀ ਨੂੰ ਲੋਕ ਜਿਤਾਉਣ, ਇਹ ਜ਼ਰੂਰ ਇਨਸ਼ੋਰ ਕਰਾਂਗੇ।
ਅਹ ਤੁਸੀਂ ਮੀਟਿੰਗ ਕੀਤੀ ਅੱਜ ਪਹਿਲਾਂ ਇੱਥੇ ਵੀ, ਤੇ ਕਿਵੇਂ ਦਾ ਰਿਸਪੌਂਸ ਹੈ ਜਿਹੜੇ ਸਾਡੇ ਲੋਕਲ?
ਨਹੀਂ, ਸਾਡੇ ਜਿੰਨੇ ਵੀ ਸਾਡੇ ਵਰਕਰ ਸਾਹਿਬਾਨ, ਵਲੰਟੀਅਰ ਹੈ, ਸਾਡੇ ਪਾਰਟੀ ਦੀ ਲੀਡਰ ਸਾਹਿਬਾਨ, ਉਹ ਬੜੇ ਚੜ੍ਹਦੀ ਕਲਾ 'ਚ ਹੈ ਔਰ ਉਹ ਭਗਵੰਤ ਮਾਨ ਜੀ ਦੀ ਸਰਕਾਰ ਤੋਂ ਬੜੇ ਖੁਸ਼ ਹੈ ਔਰ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਉਂ-ਜਿਉਂ ਅਸੀਂ ਲੋਕਾਂ ਨੂੰ ਜਾਂਦੇ ਹਾਂ ਤੇ ਲੋਕ ਆਪ ਰਿਸਪੌਂਡ ਕਰਦੇ ਆ ਵੀ ਬੜੇ ਅਰਸੇ ਬਾਅਦ ਪੰਜਾਬ 'ਚ ਕਈ ਦਹਾਕਿਆਂ ਬਾਅਦ ਇੱਕ ਚੰਗੀ ਆਮ ਆਮ ਲੋਕਾਂ ਦੀ ਸਰਕਾਰ ਬਣੀ ਹੈ ਜਿਹੜੀ ਆਮ ਲੋਕਾਂ ਬਾਰੇ ਫਿਕਰਮੰਦ ਹੈ।
ਔਰ ਇੱਕ ਡਿਵੈਲਪਮੈਂਟ ਦਾ ਏਜੰਡਾ, ਚੰਗੇ ਸਕੂਲ ਬਣਾਏ ਆ ਸਰਕਾਰ ਨੇ, ਹੈਲਥ ਸੈਕਟਰ ਨੂੰ ਮਜ਼ਬੂਤ ਕੀਤਾ ਹੈ। ਦੇਖੋ, ਕਿਸੇ ਵੀ ਆਮ ਪਰਿਵਾਰ ਤੇ ਬੱਚੇ ਦੀ ਪੜ੍ਹਾਈ ਤੇ ਬਜ਼ੁਰਗ ਦੀ ਦਵਾਈ ਦਾ ਖਰਚਾ ਘਟ ਜੇ ਨਾ, ਉਹ ਖੁਸ਼ਹਾਲ, ਉਸ ਪਰਿਵਾਰ ਨੂੰ ਖੁਸ਼ਹਾਲੀ ਤੋਂ ਕੋਈ ਰੋਕ ਨਹੀਂ ਸਕਦਾ। ਤੇ ਆਮ ਆਦਮੀ ਪਾਰਟੀ ਨੇ ਇਸ ਤੇ ਹੀ ਕੰਮ ਕੀਤਾ। ਇਸ ਕਰਕੇ ਸਾਨੂੰ ਪੂਰੀ ਉਮੀਦ ਹੈ ਸਾਡੇ ਜਿਹੜੇ ਕੈਂਡੀਡੇਟ ਸਾਹਿਬਾਨ ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਲੜਨਗੇ, ਉਹਨਾਂ ਨੂੰ ਲੋਕ ਪੂਰਾ ਸਮਰਥਨ ਦੇਣਗੇ। ਔਰ ਸਾਡਾ ਮਕਸਦ ਇਹ ਹੈ, ਸਾਡੀ ਕੋਸ਼ਿਸ਼ ਇਹ ਹੈ ਕਿ ਸਾਫ਼ ਸੁਥਰੀ ਅਕਸ ਵਾਲੇ, ਲੋਕਾਂ ਦੇ ਪ੍ਰਤੀ ਸੇਵਾ ਭਾਵਨਾ ਵਾਲੇ ਲੋਕ ਜਿਹੜੇ ਉਹ ਕੈਂਡੀਡੇਟ ਬਣਨ ਔਰ ਉਹਨਾਂ ਆਪਣੇ ਆਪਣੇ ਵਾਰਡਾਂ ਦੀ ਨੁਮਾਇੰਦਗੀ ਕਰਨ। ਸਾਡੀ ਇਹੀ ਕੋਸ਼ਿਸ਼ ਰਹੂ।
ਭੁਲੱਥ ਵਿੱਚ ਕੈਂਡੀਡੇਟਸ ਦੀ ਚੋਣ ਵਾਸਤੇ ਕੋਈ ਖਾਸ ਪ੍ਰਾਇਓਰਟੀਜ਼ ਕੀ ਹੈਗੀਆਂ?
ਪ੍ਰਾਇਓਰਟੀ ਦੇਖੋ, ਇੱਕ ਤੇ ਪਾਰਟੀ ਦੇ ਪ੍ਰਤੀ ਉਹਦੀ ਜਿਹੜੀ ਗੰਭੀਰਤਾ ਜਾਂ ਪਾਰਟੀ ਦੇ ਪ੍ਰਤੀ ਵਫਾਦਾਰੀ, ਦੂਸਰਾ ਲੋਕਾਂ 'ਚ ਉਹਦਾ ਅਕਸ, ਉਹਦੀ ਲੋਕਾਂ 'ਚ ਪਛਾਣ ਕਿਸ ਤਰ੍ਹਾਂ ਦੀ ਹੈ, ਤੀਸਰਾ ਉਹਦੀ ਸੇਵਾ ਭਾਵਨਾ, ਉਹਨੂੰ ਇਹ ਇਹ ਇਸ ਗੱਲ ਦਾ ਉਹਦੀ ਸੋਚ ਹੋਵੇ, ਇਹ ਭਾਵਨਾ ਹੋਵੇ ਕਿ ਉਹਨੇ ਇੱਕ ਬਿਨਾਂ ਕਿਸੇ ਆਪਣੇ ਨਿੱਜੀ ਇੰਟਰਸਟ ਤੋਂ ਆਪਣੇ ਸ਼ਹਿਰ ਲਈ, ਆਪਣੇ ਵਾਰਡ ਲਈ ਚੰਗਾ ਕੰਮ ਕਰਨਾ ਹੈ, ਸਾਫ਼ ਸੁਥਰਾ ਬਣਾਉਣਾ ਹੈ, ਸੀਵਰੇਜ ਤੋਂ ਲੈ ਕੇ ਗਲੀਆਂ, ਨਾਲੀਆਂ, ਲਾਈਟਾਂ, ਸਪੋਰਟਸ ਗਰਾਊਂਡ ਔਰ ਈਵਨ ਹਸਪਤਾਲ, ਸਕੂਲ ਬਣਨ। ਸੋ ਇਹਨਾਂ ਤੇ ਕੰਮ ਕਰਨ ਵਾਲੇ ਬੰਦਿਆਂ ਨੂੰ ਅਸੀਂ ਪ੍ਰਾਇਓਰਟੀ ਦੇਵਾਂਗੇ। ਔਰ ਪਿੱਛੇ ਜੇ ਸਾਡੀ ਸਰਕਾਰ ਨੇ ਇਸ ਹਲਕੇ ਲਈ ਵੀ, ਸਾਡੇ ਹਲਕਾ ਇੰਚਾਰਜ ਸਾਹਿਬ ਆਪ ਦੱਸਣਗੇ, ਕਾਫੀ ਇੱਥੇ ਗ੍ਰਾਂਟਾਂ ਆਈਆਂ ਤਾਂ ਕਿ ਸ਼ਹਿਰੀ ਲੋਕਾਂ ਨੂੰ ਵੀ ਹਰੇਕ ਤਰ੍ਹਾਂ ਦੀ ਸੁਵਿਧਾ ਮਿਲੇ। ਲੇਕਿਨ ਇੱਕ ਗੱਲ ਜ਼ਰੂਰ ਹੈ, ਅੱਜ ਹਾਲਾਤ ਜੋ ਮੈਨੂੰ ਅੱਜ ਇੱਥੇ ਆ ਕੇ ਫੀਡਬੈਕ ਮਿਲਿਆ ਹੈ, ਅਕਾਲੀ ਤੇ ਕਾਂਗਰਸੀ ਆਮ ਆਦਮੀ ਪਾਰਟੀ ਦੇ ਡਰ ਦੇ ਮਾਰੇ ਇਕੱਠੇ ਹੋਏ ਆ। ਉਹਨਾਂ ਨੇ ਆਪਸ 'ਚ ਅਲਾਈਅੰਸ ਬਣਾਇਆ। ਜੋ ਮੈਨੂੰ ਪਤਾ ਲੱਗਿਆ ਹੈ ਕਿ ਕੁਛ ਵਾਰਡ ਅਕਾਲੀ ਦਲ ਜਿਹੜਾ ਪਾਰਟੀ ਜਿਹੜੀ ਬੀਬੀ ਜੀ ਉਹਦੀ ਨੁਮਾਇੰਦਗੀ ਕਰਦੇ ਆ, ਬੀਬੀ ਜਗੀਰ ਕੌਰ ਜੀ, ਔਰ ਜਿਹੜੇ ਕਾਂਗਰਸ ਦੇ ਐਮਐਲਏ ਆ ਸਿਟਿੰਗ, ਉਹਨਾਂ ਨੇ ਆਪਸ 'ਚ ਇਹੋ ਜਿਹਾ ਅਲਾਈਅੰਸ ਬਣਾਇਆ ਵੀ ਅਸੀਂ ਅਲੱਗ-ਅਲੱਗ ਤਾਂ ਜਿੱਤ ਨਹੀਂ ਸਕਦੇ, ਇਕੱਠੇ ਹੋ ਜਾਈਏ। ਤਾਂ ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਗ੍ਰਾਫ ਵਧਿਆ, ਜਿਹੜੀ ਲੋਕਪ੍ਰਿਯਤਾ ਵਧੀ, ਉਹ ਤੋਂ ਡਰ ਕੇ ਅਕਾਲੀ ਕਾਂਗਰਸੀ ਭੁਲੱਥ ਇਕੱਠੇ ਹੋ ਗਏ ਆ।
ਭੁਲੱਥ ਦੇ ਵਿੱਚ ਜੇ ਪਿਛਲਾ ਆਪਾਂ ਲੋਕ ਸਭਾ ਦਾ ਇਲੈਕਸ਼ਨ ਦੇਖੀਏ ਤਾਂ ਪਾਰਟੀ ਨੂੰ ਚੰਗਾ ਰਿਸਪੌਂਸ ਮਿਲਿਆ, ਚੱਬੇਵਾਲ ਸਾਹਿਬ ਨੂੰ ਚੰਗੀ ਲੀਡ ਮਿਲੀ ਹੈ, ਉਹ ਕਿਵੇਂ ਦੇਖਦੀ ਪਾਰਟੀ?
ਹੂੰ ਜੀ। ਨਹੀਂ, ਦੇਖੋ, ਉਹਦਾ ਇੱਕੋ ਹੀ ਕਾਰਨ ਹੈ ਕਿ ਲਗਾਤਾਰ ਆਮ ਲੋਕਾਂ ਦਾ ਭਰੋਸਾ ਜਿਹੜਾ ਆ ਉਹ ਆਮ ਆਦਮੀ ਪਾਰਟੀ ਔਰ ਭਗਵੰਤ ਮਾਨ ਜੀ ਦੀ ਸਰਕਾਰ 'ਚ ਵਧਿਆ ਔਰ ਲੋਕ ਸਭਾ 'ਚ ਵੀ ਅਸੀਂ ਇਸ ਹਲਕੇ 'ਚ ਲੀਡ ਕੀਤਾ ਹੈ। ਸਾਡੇ ਹਲਕਾ ਇੰਚਾਰਜ ਸਾਹਿਬ ਔਰ ਇਹਨਾਂ ਦੇ ਜਿਹੜੇ ਸਾਡੇ ਸਤਿਕਾਰਯੋਗ ਰਾਣਾ ਜਿਹੜਾ ਇਹਨਾਂ ਦੇ ਪਿਤਾ ਜੀ, ਉਹਨਾਂ ਨੇ ਵੀ ਬੜਾ ਬਿਹਤਰ ਤਰੀਕੇ ਨਾਲ ਕੰਮ ਕੀਤਾ ਹੈ। ਕਈ ਸਾਲਾਂ ਤੋਂ ਇਹ ਪਰਿਵਾਰ ਇੱਥੇ ਲੋਕਾਂ 'ਚ ਵਿਚਰ ਰਿਹਾ ਹੈ ਔਰ ਇਹ ਸਾਡੇ ਨੌਜਵਾਨ ਆਗੂ ਹੈ, ਪੜ੍ਹੇ ਲਿਖੇ ਹੈ, ਹਾਈ ਕੋਰਟ ਦੇ ਐਡਵੋਕੇਟ ਹੈ। ਸਾਨੂੰ ਇਹੋ ਜਿਹੇ ਲੋਕਾਂ ਦੀ ਹੀ ਲੋੜ ਹੈ ਰਾਜਨੀਤੀ, ਜਿਹੜੀ ਸਾਫ਼ ਸੁਥਰੀ ਇਮੇਜ ਵਾਲੇ ਔਰ ਬਿਨਾਂ ਕਿਸੇ ਲੋਕਾਂ 'ਚ ਪੱਖਪਾਤ ਕੀਤੇ ਵਿਕਾਸ ਦੇ ਏਜੰਡੇ ਤੇ, ਭਾਈਚਾਰਕ ਸਾਂਝ ਦੇ ਏਜੰਡੇ ਤੇ ਕੰਮ ਕਰਨ। ਉਹਦੇ ਲਈ ਸਾਡੇ ਹਲਕਾ ਇੰਚਾਰਜ ਸਾਹਿਬ ਲੱਗੇ ਹੋਏ ਆ।
ਲੋਕਾਂ ਨੂੰ ਕੀ ਅਪੀਲ ਹੈ?
ਦੇਖੋ, ਮੇਰੀ ਸਾਰੇ ਭੁਲੱਥ ਵਿਧਾਨ ਸਭਾ ਹਲਕੇ ਦੇ ਸਾਰੇ ਸਤਿਕਾਰਯੋਗ ਵੋਟਰ ਸਾਹਿਬਾਨ, ਸਾਰੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਭਗਵੰਤ ਮਾਨ ਜੀ ਨੂੰ ਦੋ ਹਜ਼ਾਰ ਬਾਈ ਚ ਵੱਡਾ ਮੈਂਡੇਟ ਦਿੱਤਾ ਸੀ, ਆਮ ਆਦਮੀ ਪਾਰਟੀ ਨੂੰ ਜਿਤਾਇਆ ਸੀ, ਹੁਣ ਢਾਈ ਸਾਲ ਤੁਸੀਂ ਸਰਕਾਰ ਦੀ ਕਾਰਗੁਜ਼ਾਰੀ ਦੇਖੀ ਹੈ, ਸਰਕਾਰ ਦੇ ਕੰਮ ਦੇਖੇ ਆ। ਇਸ ਕਰਕੇ ਤੁਹਾਨੂੰ ਭੁਲੱਥ ਹਲਕੇ ਦੇ ਵੋਟਰ ਸਾਹਿਬਾਨਾਂ ਦੇ, ਭੁਲੱਥ, ਬੇਗੋਵਾਲ, ਢਿਲਵਾਂ ਤੇ ਨਡਾਲਾ ਜਿਹੜੀਆਂ ਚਾਰੇ ਸਾਡੀਆਂ ਨਗਰ ਪੰਚਾਇਤਾਂ ਆ, ਉੱਥੋਂ ਦੇ ਸਾਰੇ ਵੋਟਰ ਸਾਹਿਬਾਨਾਂ ਦੇ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੀ ਇੱਕ ਇੱਕ ਵੋਟ ਜਿਹੜੀ ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਦੇ ਹੱਕ 'ਚ ਭੁਗਤਾਉਣ ਔਰ ਆਮ ਆਦਮੀ ਪਾਰਟੀ ਨੂੰ ਚਾਰਾਂ ਨਗਰ ਪੰਚਾਇਤਾਂ ਜਿਤਾ ਕੇ ਇੱਥੇ ਪ੍ਰਧਾਨ ਵੀ ਬਣਾਉਣ, ਤਾਂ ਕਿ ਸਾਡੇ ਚਾਰਾਂ ਬਲਾਕਾਂ ਦਾ ਬਿਹਤਰ ਵਿਕਾਸ ਹੋਵੇ ਔਰ ਲੋਕਾਂ ਨੂੰ ਇੱਥੇ ਇਸ ਏਰੀਏ ਦੇ ਲੋਕਾਂ ਨੂੰ ਬੇਸਿਕ ਸੁਵਿਧਾਵਾਂ ਜਿਹੜੀਆਂ ਆ ਉਹ ਮਿਲਣ। ਉਹਦੇ ਲਈ ਸਾਡੇ ਕੈਂਡੀਡੇਟ, ਸਾਡੇ ਚੁਣੇ ਜਾਣ ਵਾਲੇ ਕਾਉਂਸਲਰ ਸਾਹਿਬਾਨ ਕੋਈ ਕਮੀ ਨਹੀਂ ਛੱਡਣਗੇ। ਸਾਡੇ ਹਲਕਾ ਇੰਚਾਰਜ ਆਲਰੇਡੀ ਤੁਹਾਡੀ ਸੇਵਾ 'ਚ ਹਾਜ਼ਰ।